ਹਾਂਜੀ ਦੋਸਤੋ, ਸੋਸ਼ਲ ਮੀਡੀਆ ਤੇ ਆਹ ਵਾਲੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੁੰਡਾ ਘਰ ਦੇ ਭਾਂਡੇ ਸਾਫ਼ ਕਰਦਾ ਹੋਇਆ ਦਿਖਾਈ ਦੇ ਰਿਹਾ ਹੈ। ਅਸਲ ਵਿੱਚ ਦੋਸਤੋ, ਇਸ ਮੁੰਡੇ ਨੂੰ ਇਸ ਦੀ ਮਾਂ ਨੇ ਆਪਣੇ ਨਾਲ ਰਸੋਈ ਦੇ ਭਾਂਡੇ ਧੋਣ ਲਾਇਆ ਹੋਇਆ ਹੈ ਤੇ ਇਹ ਮੁੰਡਾ ਭਾਂਡੇ ਧੋਂਦਾ ਹੋਇਆ ਇੱਕ ਅਜਿਹਾ ਗੀਤ ਗਾਉਂਦਾ ਹੈ ਜਿਸ ਨੂੰ ਸੁਣ ਕੇ ਮਾਂ ਵੀ ਸ਼ਰਮ ਨਾਲ ਪਾਣੀ ਪਾਣੀ ਹੋ ਜਾਂਦੀ ਹੈ ਕਿ ਅੱਜ ਕੱਲ੍ਹ ਦੇ ਨੌਜਵਾਨ ਕਿਹੋ ਜਿਹੇ ਕੰਮਾਂ ਵਿੱਚ ਉਤਰ ਆਏ ਹਨ। ਤੁਸੀਂ ਵੀ ਸੁਣੋ ਇਸ ਮੁੰਡੇ ਦਾ ਗੀਤ ਅਤੇ ਵੀਡੀਓ ਦੇ ਅੰਤ ਵਿੱਚ ਆਪਣੇ ਵਿਚਾਰ ਥੱਲੇ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ।
ਆ ਕਰ ਦੂੰ ਮੈਂ ਵਾਹ ਕਰ ਦੂੰ, ਓਏ ਆ ਕਰ ਦੂੰ ਮੈਂ ਵਾਹ ਕਰ ਦੂੰ, ਆਦਤ ਨੀ ਛੁਰਲੀਆਂ ਛੱਡਣ ਦੀ। ਓ ਮੇਰੀ ਮੰਮੀ ਨੇ ਡਿਊਟੀ ਲਾਈ ਐ ਡੱਬਿਆਂ ਚੋਂ ਉੱਲੀ ਕੱਢਣ ਦੀ। ਮੇਰੀ ਮੰਮੀ ਨੇ ਡਿਊਟੀ ਲਾਈ ਐ ਡੱਬਿਆਂ ਚੋਂ ਉੱਲੀ ਕੱਢਣ ਦੀ।
有人。
ਆ ਕਰ ਦੂੰ ਮੈਂ ਵਾਹ ਕਰ ਦੂੰ, ਓਏ ਆ ਕਰ ਦੂੰ।